ਮੈਂ ਹੋਈ ਸਾਰ। ਮੀਰਾ ਕੂੜਾ ਵਾਪਾਰ, ਕੂੜ ਬੋਲ ਕਰੇ ਆਹਾਰ। ਧਨ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ। ਮੱਥੇ ਟਿੱਕਾ ਦੇਣ ਰੋਟੀ ਨ ਖਾਈ, ਹੱਥ ਛੁਰੀ ਲਗਨ ਕਸਾਈ। ਨੀਲ ਵਸਤਰ ਪਹਿਰ ਹੋਵੇ ਪ੍ਰਾਣ ਮਲੇਛ ਧਾਨ ਲੈ ਪੂਜੇ ਪਰਾਣ। ਅਭਾਗਿਆ ਕਾ ਭੁੱਠਾ ਬੱਕਰਾ ਖਾਣਾ, ਚੌਕੇ ਉੱਪਰ ਕਿਸੇ ਨਾ ਜਾਣਾ। ਰੇ ਕੇ ਚੌਕਾ ਕੱਢੀ ਕਾਰ, ਉੱਪਰ ਆਏ ਬੈਠੇ ਦਿਆ। ਮਤ ਪਿੱਟੈ ਵੇ ਮਤ ਪਿੱਟੈ, ਇਉ ਨ ਸਾਡਾ ਫਿੱਟੈ। ਤਨ ਫਿੱਟੈ ਫੇੜ ਕਰੇ, ਮਨ ਠੇਕੜੀ ਪਰੇ। ਕਹੋ ਨਾਨਕ ਸੱਚ ਧਿਆਈਐ। ਸੁੱਚ ਹੋਵੇ ਤਾਂ ਸੱਚ ਪਾਈਐ। ਪੌੜੀ ਫਿੱਟੈ ਮੂੰਹ ਸੱਚ ਲਿਖ ਨਦਰੀ ਹੇਠ ਚਲਾਏਗਾ, ਆਪੇ ਹੀ ਵਡਿਆਈਆਂ ਆਪੇ ਹੀ ਕਰਮ ਕਰਾਏਗਾ। ਵੱਡੋ ਵੱਡਾ ਵਡਵੇਲਿਆ ਸਿਰੈ ਸਿਰ ਕੰਧੈ ਲਾਏਗਾ। ਸੱਚੀ ਜੇ ਕਰੇ ਸੁਲਤਾਨਾ ਥਾਉ ਕਰਾਏਗਾ। ਦਰ ਮੰਗਣ ਭਿਖ ਨਾ ਪਾਏਗਾ, ਭਿਖ ਨਾ ਪਾਏਗਾ, ਭਿਖ ਨਾ ਪਾਏਗਾ।
ਪੌੜੀ ਚਿੱਤੈ ਅੰਦਰ ਸਭ ਕੋ, ਵੇਖ ਨਦਰੀ ਹੇਠ ਚਲਾਏਦਾ। ਆਪੇ ਦੇ ਵਡਿਆਈਆਂ, ਆਪੇ ਹੀ ਕਰਮ ਕਰਾਏਦਾ। ਵਡੋ ਵਡਾ ਵਡ ਮੇਦਨੀ, ਸਿਰੇ ਸਿਰ ਕੰਧੇ ਲਾਏਦਾ। ਰੰਗ ਪੱਟੀ ਜੇ ਕਰੇ ਸੁਲਤਾਨਾ ਕਾਹੂ ਕਰਾਏਦਾ। ਦਰ ਮੰਗਣ ਭਿਖ ਨਾ ਪਾਏਦਾ, ਦਰ ਮੰਗਣ ਭਿਖ ਨਾ ਪਾਏਦਾ।
ਆਸਾ ਮਹਲਾ ਚੌਥਾ। ਤਿਨ ਅੰਤਰ ਹਰ ਹਰ ਪ੍ਰੀਤ, ਇਹ ਜਨ ਸੁਘੜ ਸਿਆਣੇ ਰਾਮ ਰਾਜੇ। ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਕੀ ਖਰੇ ਹਰ ਪਾਣ। ਹਰ ਸੰਤਾਨੋ ਹੋਰ ਥਾਉ ਨਹੀਂ, ਹਰ ਮਾਲ ਲਾਵੇ। ਜਨ ਨਾਨਕ ਨਾਮ ਦੀਵਾਨ ਹੈ, ਹਰ ਤਾਣ ਸਤਾਣੇ ਤਾਣ ਸਤਾਣਾ।
ਸ਼ਲੋਕ ਮਹਲਾ ਪਹਿਲਾ। ਜੇ ਮੁਹਾਗਾ ਕਰਮ ਹੈ ਕਰਮ ਪਿਤਰੀ ਦੇ, ਅੱਗੇ ਵਤ ਜਾਣੀਐ ਪਿਤਰੀ ਜੋੜ ਕਰੇ। ਵੱਡੇ ਰਤ ਦਲਾਲ ਕੇ ਸਭੀਏ ਕਰੇ, ਨਾਨਕ ਅੱਗੇ ਸੋ ਮਿਲੇ ਜੀ ਠੰਡੇ ਕਾਲੇ ਦੇ। ਮਹਲਾ ਪਹਿਲਾ।
ਜਿਉ ਜੋਰੂ ਸੰਭਾਵਣੀ ਆਵੇ ਵਾਰੋ ਵਾਰ, ਝੂਠੇ ਝੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੂਝੇ ਇਹ ਨਾ ਆਖੀਐ ਰਹਿਣ ਦੇ ਪਿੰਡਾ ਤੋਏ। ਸੂਝੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ ਕੋਈ ਬਲਾਣੇ ਕੌਣ ਵੇਖ ਹਰ ਰੰਗੀ, ਹਰ ਵਿਸਵਾਰਿਆ ਕਿਤੇ ਵੰਜਵਾੜੀਆਂ ਲਾਏ ਬੈਠੇ ਘਰ ਪਾਸਾਰਿਆ। ਨਿਤ ਕਰਮਣ ਭਾਂਦੇ ਹਰ ਪੂਜਣ ਨਾਹੀ ਹਾਰਿਆ, ਕਰ ਕਮਾਈ ਖਾਇਆ ਲਿਖ ਮਗਲਤ ਮੁਖ ਸਾਰਿਆ। ਜਰ ਆਈ ਜੋਬਨ ਹਾਰਿਆ, ਜੋਬਨ ਹਾਰਿਆ ਹਰਿਆ ਹਰ।
ਪੌੜੀ ਤੁਰੇ ਪਲਾਣੇ ਪੌਣ ਵੇਗ, ਹਰੰਗੀ ਹਰਮ ਸਵਾਰਿਆ। ਕੋਠੇ ਮੰਡਪ ਮਾੜੀਆਂ ਲਾਏ ਬੈਠੇ ਘਰ ਪਾਸਾਰਿਆ। ਚੀਜ਼ ਕਰਮ ਮਤ ਭਾਵ ਦੇ ਹਰ ਪੂਜਣ ਨਾਹੀ ਹਾਰਿਆ। ਘਰ ਫੁਰਮਾਇ ਸਿਖਾਇਆ, ਵੇਖ ਮਾਲਕ ਮਰਨ ਵਿਸਾਰਿਆ। ਜਰਿਆਈ ਜੋਬਨ ਹਾਰਿਆ, ਜਰਿਆਈ ਜੋਬਨ ਹਾਰਿਆ।
ਜਿੱਥੇ ਜਾਏ ਮਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ।
ਸਤਿਗੁਰੂ ਅਬ ਸੁਹਾਵਾ ਰਾਮ ਰਾਜੇ।
ਗੁਰ ਸਿੱਖੀ ਸੋ ਥਾਨ ਪਾਲਿਆ, ਲੈ ਪੁਰ ਮੁਖ ਗੁਰ ਸਿੱਖਾਂ ਕੀ ਕਾ ਥਾਏ ਪਈ, ਜਿਤ ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ, ਪੂਜ ਕਰਾਵਾ।
ਸ਼ਲੋਕ ਮਹਲਾ ਪਹਿਲਾ। ਏਕਾ ਸੂਤਕ ਮੰਨੀਐ, ਸਭ ਤੇ ਸੂਤਕ ਹੋਏ। ਬੂਹੇ ਤੇ ਲੱਕੜੀ, ਅੰਦਰ ਕੀੜਾ ਹੋਏ। ਸੁੱਕੇ ਦਾਣੇ ਅੰਨ ਕੇ, ਜੀਆ ਬਾਝਿ ਨ ਕੋਏ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਸੂਤਕ ਕਿਉ ਕਰ ਰਖੀਐ, ਸੂਤਕ ਪਵੈ ਰਸੋਏ। ਨਾਨਕ ਸੂਤਕ ਕੇਵ ਨ ਕਰੈ, ਗਿਆਨ ਕਰੇ ਹੋਏ
ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ। ਅੱਖੀ ਸੂਤਕ ਵੇਖਣਾ, ਪਰ ਪ੍ਰਿਯ ਪਰ ਤਨ ਰੂਪ। ਕੰਨੀ ਸੂਤਕ ਕੰਨ ਪਹਿਲਾ ਇਤਬਾਰੀ ਖਾਹੇ। ਨਾਨਕ ਹੰਸਾ ਆਦਮੀ ਬੱਧੇ ਜਮਪੁਰ ਜਾਏ। ਮਹੱਲਾ ਪਹਿਲਾ।
ਸਭੋ ਸੂਤਕ ਭਰਮ ਹੈ, ਦੂਜੇ ਲੱਗੇ ਜਾਏ। ਜੰਮਣ ਮਰਨਾ ਹੁਕਮ ਹੈ, ਪੜ ਆਵੇ ਜਾਏ।
ਖਾਣਾ ਪੀਣਾ ਪਵਿੱਤਰ ਹੈ, ਦੀ ਪੌਣ ਰਿਜ਼ਕ ਸਵਾ। ਨਾਨਕ ਨਾਨਕ ਸ੍ਰੀ ਗੁਰੂ ਨੂੰ ਪੂਜਿਆ, ਤਿਨਾ ਸੂਤਕ ਨਾਹੀ। ਪੌੜੀ ਸਤਿਗੁਰੂ ਵੱਡਾ ਕਰ ਸਾਲਾਹੀਐ। ਇਸ ਵਿੱਚ ਵੱਡੀਆਂ ਵਡਿਆਈਆਂ ਸਹਿਜ ਨਾਹੀ, ਜਾਂ ਤਿਸ ਭਾਣਾ ਆਪ ਵਸਾਈਆਂ। ਕਹੋ ਨਾਨਕ ਕਰ ਵਿੱਚੋਂ ਵਾਰ ਖੜੀਆਂ ਬੁਰਿਆਈਆਂ, ਸਹਿ ਤੂਠੇ ਨੌ ਨਿਧ ਪਾਈਆਂ, ਨੌ ਨਿਧ ਪਾਈਆਂ, ਨੌ ਨਿਧ ਪਾਈਆਂ। ਗੁਰਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ ਰਾਮ ਰਾਜੇ। ਕਰ ਸੇਵੈ ਪੂਰਾ ਸਤਿਗੁਰੂ, ਭੁੱਖ ਜਾਏ ਲਹਿਰੀ। ਗੁਰਸਿੱਖਾਂ ਕੀ ਭੁੱਖ ਸਭ ਗਈ, ਤਿਨਾਂ ਪਿੱਛੇ ਹੋਰ ਖਾਏ। ਨਾਨਕ ਹਰ ਗੁਰ ਦੀਜਿਆ, ਤੋਇ ਨਾ ਆਵੇ ਹਰ ਪੁੰਨ ਕੇ।
ਸ਼ਲੋਕ ਮਹਲਾ ਪਹਿਲਾ। ਪਹਿਲਾ ਸੁਚਾ ਆਪ ਹੋਏ, ਸੁਚੇ ਬੈਠਾਇਆ ਏ। ਸੁਚੇ ਅੱਗੇ ਰਖਿਓ, ਕੋਈ ਨਾ ਕੱਢਿਓ ਜਾਏ। ਸੁੱਚਾ ਹੋਏ ਕੈ ਜੇ ਲਿਆ, ਲੱਗਾ ਪੜਨ ਉਦੀ ਜਾਈ ਸਟਿਆ। ਕਿਸਿਓ ਲਗਾ ਤੋਕ ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਨੂੰ। ਪੰਜਵਾਂ ਪਾਇਆ ਕਿਰਤ, ਤਾ ਹੁਆ ਆਪ ਭਗਤ। ਪਾਪੀ ਸਿਉ ਤਨ ਕੰਡਿਆ, ਸੁੱਕਾ ਪਈਆ ਤਿਤ। ਜਿਤ ਮੁਖ ਨਾਮ ਨ ਉਚਰੈ, ਬਿਨ ਨਾਵੈ ਰਸ ਖਾਏ। ਨਾਨਕ ਏਵ ਜਾਣੀਐ, ਜਿਤ ਮੁਖ ਸੁੱਕਾ ਵਾਹਿਗੁਰੂ ਲਗ
ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵੀ ਆਵ। ਭੰਡੋ ਹੋਵੈ ਦੋਸਤੀ, ਭੰਡੋ ਚੱਲੈ ਰਾਹ। ਭੰਡ ਮੂਆ ਭੰਡ ਭਾਲੀਐ, ਭੰਡ ਹੋਵੈ ਬੰਗਾਰ। ਸੋ ਕਿਉ ਮੰਦਾ ਆਖੀਐ, ਜਿਤ ਜੰਮੈ ਰਾਜਾਨ। ਭੰਡੋ ਹੀ ਭੰਡ ਉਪਜੈ, ਭੰਡੇ ਬਾਝ ਨ ਕੋਏ। ਨਾਨਕ ਭੰਡੇ ਬਾਟਰਾ, ਏਕੋ ਸੱਚਾ ਸੋਇ। ਜਿਤ ਮੁਖ ਸਦਾ ਸਲਾਹੀਐ, ਆਖਿਆ ਰਤੀ ਚਾਰੇ। ਨਾਨਕ ਤੇ ਮੁਖ ਉਜਲੇ, ਤਿਤ ਸੱਚੇ ਦਰਬਾਰ। ਪੌੜੀ ਸਭ ਆਪੇ ਆਪਣਾ ਤਿਸ ਨਾਹੀ, ਸੋ ਜੋੜ ਤੱਕੀਐ ਜਿਨ ਕਾ ਆਪੋ ਆਪਣਾ। ਆਪੇ ਹੀ ਲੇਖਾ ਸੱਟੀਐ ਜਲ ਨਾ ਜਾਈ ਜਗ ਜਗ ਤਾ ਕਾ ਇਕ ਗਾਰ ਬਹੰਡੀਐ, ਮੰਦਾ ਕਿਸੈ ਨਾ ਆਖੀਐ, ਪੜ ਅੱਖਰ ਏਕੋ ਮੂਰਖੇ ਨਾਲ ਗਲਤੀਐ, ਨਾਲ ਗਲਤੀ, ਨਾਲ ਗਲਤੀ।
ਓੰਕਾਰ ਸਤਿਨਾਮ ਕਰਤਾ ਪੁਰਖ ਜਪ ਕਾ ਸਚ ਕਾ ਸਚ ਕਾ ਸਚ
ਪੌੜੀ ਸਭ ਕੋ ਆਖੇ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ। ਕੀਤਾ ਆਪੋ ਆਪਣਾ, ਆਪੇ ਹੀ ਲੇਖਾ ਸੰਢੀਐ। ਜਾ ਰਹਿਣਾ ਨਾਹੀ ਐ ਜਗ, ਤਾ ਕਾ ਇਕ ਗਾਰ ਹੰਢੀਐ। ਮੰਦਾ ਕਿਸੈ ਨਾ ਆਖੀਐ, ਪੜ ਕਰੇ ਹੋ ਬੂਝੀਐ। ਮੂਰਖੈ ਨਾਲ ਨਾ ਲੁਝੀਐ, ਮੂਰਖੈ ਨਾਲ ਨਾ ਲੁਝੀਐ।
ਹਰ ਜੋੜ ਹਮਾਰਾ ਆਰਿਆ, ਪਹਿ ਅੱਖ ਆਰਿਆ ਰਾਮ ਰਾਜੇ, ਰਾਮ ਹਾਰਿਆ। ਪਹਿ ਲਾਡ ਕਰਾਇਆ ਹੰਕਾਰੀਆਂ ਕਾ ਕੰਟੇ, ਨਾਮ ਦੇਉ ਖਲਾਇਆ, ਜਨ ਨਾਨਕ ਐਸਾ ਸੇਵਿਆ। ਆਵਤ ਜਾਏ ਛਡਾਇਆ, ਜਨ ਨਾਨਕ ਐਸਾ ਸੇਵਿਆ।
ਸ਼ਲੋਕ ਮਹਲਾ ਪਹਿਲਾ। ਆਪੇ ਭਾਂਡੇ ਸਾਜੀਅਨ, ਆਪੇ ਪੂਰਨ ਦੇ। ਇਤਨੀ ਜੋਤ ਸਮਾਈਐ, ਜਿਤ ਤੁਝੈ ਰਹਿ ਨਾ ਚੜੇ। ਇਤਨੇ ਹਲੀ ਪੈ ਸਰਵਣ, ਇਕ ਉਪਰ ਰਹਿਣ ਪਰੇ। ਤਿਨਾ ਸਵਾਰੇ ਨਾਨਕਾ, ਤਿਨਾ ਸਵਾਰੇ ਨਾਨਕਾ, ਜਿਨ ਕੋ ਨਦਰ ਕਰੇ ਹੱਥ ਚੜੇ।
ਆਪੇ ਸਾਜੇ ਕਰੇ ਆਪ, ਜਾਈ ਪੇ ਰਖੇ ਆਪ। ਇਸ ਵਿੱਚ ਜੰਤੀ ਉਪਾਏ ਕੇ ਦੇਖੇ ਥਾਪੀ ਥਾਪ। ਕਿਸ ਨੂੰ ਕਹੀਐ ਨਾਨਕਾ, ਕਿਸ ਨੂੰ ਕਹੀਐ ਨਾਨਕਾ। ਸਭ ਕਿਛ ਆਪੇ ਆਪ, ਪੌੜੀ ਵਡੀਆਂ ਵਡਿਆਈਆਂ, ਕਿਛ ਕਹਿਣਾ ਕਹਿ ਨ ਜਾਏ। ਸਤਰ ਅਕਲ ਕਰੀ ਏਹੀਆ, ਰਿਜਕ ਸਮਾਏ। ਸਾਈ ਕਰ ਕਮਾਵਣੀ ਤੁਰ ਛੋਡੀ ਤਿਨੈ ਪਾਏ। ਨਾਨਕ ਕੇਤੀ ਬਾਹਰੀ ਧੁਰ ਦੂਜੀ ਨਾਹੀ ਜਾਏ।
ਨਾਹੀ ਜਾਏ।
ਸੋ ਕਰੇ ਜਿਤ ਸੇ ਰਜਾਏ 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 ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਪੌੜੀ ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿਣਾ ਨਾ ਜਾਏ। ਸੋ ਕਰਤਾ ਕਾਦਰ ਕਰੀਮ, ਦੇ ਜੀਆਂ ਰਿਜ਼ਕ ਸੰਭਾਏ। ਸਾਈ ਕਾਰ ਕਮਾਵਣੀ, ਤੁਰ ਛੋਡੀ ਤਿਨੈ ਪਾਏ। ਨਾਨਕ ਕੇਤੀ ਬਾਹਰੀ, ਧੁਰ ਦੂਜੀ ਨਾਹੀ ਜਾਏ। ਸੋ ਕਰੇ ਜੇ ਤਿਸੈ ਰਜਾਏ, ਸੋ ਕਰੇ ਜੇ ਤਿਸੈ ਰਜਾਏ।
ਹਮ ਭੀਖਕ ਭਿਖਾਰੀ ਤੇਰੇ, ਹਮ ਭੀਖਕ ਭਿਖਾਰੀ ਤੇਰੇ, ਹਮ ਭੀਖਕ। ਤੂੰ ਨਿਸ਼ਪਤ ਹੈ ਦਾਤਾ, ਤੂੰ ਨਿਸ਼ਪਤ ਹੈ ਦਾਤਾ, ਹਮ ਭੀਖਕ, ਹਮ ਭੀਖਕ। ਹੋ ਦਿਆਲ ਦਾ ਇਹੋ ਮੰਗਤ ਜਨ ਕੋ, ਹੋ ਦਇਆਲ ਨਾਮ ਦੇਹੋ ਮੰਗਤ ਜਨ ਕਾ, ਸਦਾ ਰਹੋ ਰੰਗ ਰਾਖਾ। ਹਉ ਬਲਿਹਾਰੀ ਜਾਉ ਸੱਚ ਤੇਰੇ ਨਾਮ ਕੋ। ਕਰਨ ਕਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ, ਅਵਰ ਨ ਦੂਜਾ ਕੋਈ। ਹਮ ਭੀਖਕ ਭਿਖਾਰੀ ਤੇਰੇ, ਹਮ ਭੀਖਕ। ਬਹੁਤ ਫੇਰ ਪਏ ਕਿਰਪਤ ਕੋ, ਅਬ ਕਿਛ ਕਿਰਪਾ ਕੀਜੈ। ਹੋਵੋ ਦਿਆਲ ਦਰਸ਼ਨ ਦੇਹੁ ਆਪਣਾ, ਐਸੀ ਬਖਸ਼ ਕਰੀਜੈ, ਐਸੀ ਬਖਸ਼ ਕਰੀਜੈ। ਹਮ ਭੀਖਕ ਭਿਖਾਰੀ ਤੇਰੇ, ਹਮ ਭੀਖਕ।
ਭਨਤ ਨਾਨਕ ਧਰਮ ਪਟ ਖੂਲੇ, ਗੁਰ ਪ੍ਰਸਾਦੀ ਜਾਣਿਆ। ਸਾਚੀ ਲਿਵ ਲਾਗੀ ਹੈ ਭੀਖ, ਸਤਿਗੁਰ ਸਿਉ ਮਨ ਮਾਨਿਆ, ਸਤਿਗੁਰ ਸਿਉ ਮਨ ਮਾਨਿਆ। ਹਮ ਭੀਖਕ ਭਿਖਾਰੀ ਤੇ, ਹਮ ਭੀਖਕ ਭਿਖਾਰੀ ਤੇ, ਹਮ ਭੀਖਕ।